ਆਏ ਆਏ ਨੀ ਸਾਨੂੰ ਤੂੰ ਕੀ ਕਰ ਗਿਆ ਨੀ? ਆਏ ਆਏ
ਨਾ ਹੁਣ ਆਈ ਰੋਣ ਪਿੱਟਣ ਪਾਈ ਰੱਖੇਂਗੀ? ਮਰਨ ਵਾਲਾ ਮਰ ਗਿਆ, ਲੋਕਾਂ ਦੇ ਨਹੀਂ ਮਰਦੇ।
ਆਏ
ਕੋਈ ਉੱਠ ਖੜ, ਕਿਸੇ ਕੰਮ ਨੂੰ ਹੱਥ ਪਾ ਲਾ, ਕੋਈ ਮੇਰੇ ਨਾਲ ਹੱਥ ਪਵਾ ਦੇ।
ਆਏ
ਸਾਰਾ ਦਿਨ ਕਿਵੇਂ ਰੋਣ ਪਿੱਟਣ ਪਾਇਆ, ਮਹੀਨਾ ਹੋ ਚੱਲਿਆ, ਮਾੜੀ ਮੋਟੀ ਸ਼ਰਮ ਕਰ ਲਾ, ਕੋਈ ਕੰਮ ਨੂੰ ਹੱਥ ਪਾ ਲਾ। ਲੋਕਾਂ ਦੇ ਨਹੀਂ ਮਰਦੇ, ਨਾ ਲਹਿਦਾ ਮਰਿਆ।
ਆਏ।
ਮਾਤਾ, ਕੀ ਗੱਲ ਹੋ ਗਈ? ਕਾਹਤੋਂ ਰੋਈ ਜਾਂਦੀ ਹੈ?
ਇੰਨਾ ਖਰਚਾ ਹੋ ਗਿਆ, ਕਹਿ ਦੇ ਇਹਨੂੰ ਵੀ ਐਫ ਡੀ ਤੜਾ ਦੇ।
ਉਹ ਤਾਂ ਮੈਂ ਹੁਣ ਕਹਿਣ
ਮਹੀਨਾ ਆਪਣਾ ਰਿਸ਼ਤੇਦਾਰਾਂ ਨੇ ਖਹਿੜਾ ਨਹੀਂ ਛੱਡਿਆ, ਇੰਨਾ ਉਹ ਖਾ ਗਏ, ਇੰਨਾ ਖਰਚਾ ਭੋਗ ਤੇ ਆ ਗਿਆ।
ਮਾਤਾ, ਹੁਣ ਉਹ ਤਾਂ ਮਰਨ ਵਾਲਾ ਤਾਂ ਮਰ ਗਿਆ ਸਾਡਾ ਪਿਓ, ਪਰ ਉਹਦੀ ਤੂੰ ਐਫ ਡੀ ਤੜਾ ਦੇ ਹੁਣ।
ਹੁਣ ਤੁਹਾਨੂੰ ਭਾਈ ਪੈਸੇ ਚਾਹੀਦੇ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਮੇਰੇ ਪੁੱਤ ਕਪੁੱਤ ਹੈ, ਮੇਰੇ ਪੁੱਤਾਂ ਨੇ ਉਹ ਜਾਂ ਮੇਰਾ ਸਾਡਾ ਕੁਝ ਨਹੀਂ ਕਰਨਾ। ਉਹ ਤਾਂ ਪਹਿਲਾਂ ਹੀ ਦੇ ਗਿਆ ਪੰਜਾਹ ਹਜ਼ਾਰ ਇਕੱਠਾ ਕਰਕੇ ਆਪਦੇ ਮਰਨੇ ਵਾਸਤੇ। ਉਹ ਮੈਂ ਤੁਹਾਨੂੰ ਦੇ ਦਿੰਨੀ ਕਢਾ ਕੇ, ਤੁਸੀਂ ਤਾਂ ਮੇਰਾ ਰੋਣ ਪਿੱਟਣੇ ਵੀ ਖਰਾਬ ਕਰਤਾ।
ਮਾਤਾ, ਤੂੰ ਪੈਸੇ ਨਾ ਪੈਸੇ ਕਢਾ ਕੇ ਦੇ ਦੇ, ਉਹ ਤਾਂ ਮਰਨ ਵਾਲਾ ਮਰ ਗਿਆ, ਤੂੰ ਇਹਦਾ ਮਾੜਾ ਮੋਟਾ ਕੰਮ ਕਰਾ ਦਿਆ ਕਰ। ਚੱਲ ਜੇ ਤੂੰ ਕੰਮ ਨਹੀਂ ਕਰਾਉਣਾ ਪਰ ਕੋਈ ਗੱਲ ਨਹੀਂ, ਪਰ ਤੂੰ ਉਹਨੂੰ ਐਫ ਡੀ ਤਲਾ ਛੇਤੀ ਛੇਤੀ।
ਵੇ
ਇੰਨਾ ਖਰਚਾ ਹੋ ਗਿਆ, ਕਿੱਥੋਂ ਲਿਆਵਾਂਗੇ ਅਸੀਂ?
ਆ ਲਓ, ਮੈਂ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿੰਨੀ ਆ। ਤੇਰਾ ਪਿਓ ਫੜਾ ਗਿਆ ਸੀਗਾ ਮਰਨ ਤੋਂ ਪਹਿਲਾਂ, ਕਹਿੰਦਾ ਸੀਗਾ ਇਹ ਪੁੱਤਾਂ ਨੂੰ ਦੇ ਦੀ, ਮੇਰੇ ਪੁੱਤ ਬੇਕਾਰ ਆ, ਨਿਕੰਮੇ ਆ, ਕ- ਇਹਨਾਂ ਨੇ ਨਹੀਂ ਤੈਨੂੰ ਕੁਝ ਦੇਣਾਗਾ, ਤੂੰ ਇੱਥੇ ਬੈਠੀ ਕਲਪੀ ਨਾ ਜਾਈ। ਮੈਂ ਤਾਂ ਕਹਿਣੀ ਐ, ਜਦੋਂ ਮੈਂ ਮਰ ਗਈ ਉਦੋਂ ਖਰਚਾ ਨਾ ਕਰਿਓ ਭਾਈ।
ਚੱਲ ਉੱਠ ਖੜ ਹੁਣ, ਕਿਸੇ ਕੰਮ ਨੂੰ ਹੱਥ ਪਾ ਲਾ। ਹੁਣ ਆਈ ਰੋਣ ਪਿੱਟਣ ਨਾ ਇਹਨੂੰ ਕਿ ਪਾਈ ਰੱਖਿਆ ਕਰ ਸਾਰਾ ਦਿਨ। ਲੋਕਾਂ ਦੇ ਵੀ ਮਰਦੇ ਆ, ਇਹਨਾਂ ਲਹਿਦਾ ਨਹੀਂ ਮਰਿਆ। ਮਹੀਨਾ ਹੋ ਚੱਲਿਆ ਹੁਣ, ਲੋ ਲੋਕ ਐਂ ਕਰਦੇ ਹੁੰਦੇ ਆ ਕਿਤੇ? ਹੁਣ ਮੈਂ ਇਕੱਲੀ ਮਰੀ ਜਾਂਦੀ ਆ, ਖਪੀ ਜਾਂਦੀ ਆ, ਸਾਰਾ ਸਿਆਪਾ ਮੈਂ ਕਰਦੀ ਆ। ਕਿਸੇ ਉੱਠ ਕੇ ਕੰਮ ਨੂੰ ਵੀ ਹੱਥ ਪਾ ਲਾ, ਹਿੱਲ ਪਾ।
ਕੁੜੇ ਕਰ ਲੂੰਗੀ ਵੀਰ ਕੰਮ
ਮਾੜਾ
ਨਾਲੇ ਕੋਈ ਖਰਚਾ ਦੇ
ਵੀ।
ਮੋਟਾ ਕੰਮ ਕਰ ਲਿਆ ਕਰ ਮਾਤਾ।
ਕੇ ਉਹਨੇ ਸਾਨ ਨਹੀਂ ਕਰਤਾ। ਲੱਗੇ ਆ ਪੰਡਾਂ ਦੀਆਂ ਪੰਡਾਂ ਰੁਪਈਆ ਲੱਗ ਗਏ, ਸਾਨੂੰ ਤਾਂ ਰਿਸ਼ਤੇਦਾਰ ਤੋੜ ਤੋੜ ਖਾ ਗਏ। ਇੰਨਾ ਖਰਚਾ ਤੂੰ ਭੋਗ ਤੇ ਕਰਾਤਾ। ਉਹ ਤਾਂ ਕਹਿੰਦੀ ਸੀ ਜਲੇਬੀਆਂ ਪਕਾਓ, ਮੈਂ ਬੈਠੀ ਆ, ਮੈਂ ਦੇਖੂੰਗੀ। ਆਪਦੇ ਪੁੱਤ ਬਾਰੇ ਉਹ ਤਾਂ ਸੋਚ ਲੈਂਦੀ ਮਾੜਾ ਮੋਟਾ।
ਮੈਨੂੰ ਤਾਂ ਪਤਾ ਹੀ ਸੀ ਜਦੋਂ ਮੇਰੇ ਪੁੱਤ ਨਿਕੰਮੇ ਐ।
ਕਿਵੇਂ ਆ ਮੰਮੀ? ਗਈ ਗਈ,
ਠੀਕ ਹੈ। ਗਈ।
ਉਹ ਤਾਂ ਗਈ। ਤੂੰ ਤਾਂ ਮਾਤਾ ਐਕਟਿੰਗ ਹੀ ਬਾਹਲੀ ਸੋਹਣੀ ਕਰਦੀ ਆ ਮੰਮੀ।
ਬੇ ਤੇ ਹੋਰ ਆਪਣਾ ਖਹਿੜਾ ਨਹੀਂ ਸੀ ਛੱਡਣਾਗਾ।
ਹੈਂ?
ਤੇਰੇ ਪੈਸੇ ਦੇ ਤਾਂ ਅੱਜ ਕੰਮ ਆ ਗਏ ਮੇਰੇ, ਜਿਹੜੇ ਤੂੰ ਫੜਾਏ ਸੀ ਮੈਨੂੰ।
ਹੋਰ ਇਹ ਤਾਂ ਤਲਾਉਣ ਨੂੰ ਫਿਰਦੀ ਸੀਗੀ, ਉਹ ਨਹੀਂ ਤਲਾਉਣੀ ਆਪਾਂ।
ਤੇ ਹੋਰ।
ਮੰਮੀ, ਭੋਗ ਤੇ ਹੋ ਗਿਆ ਖਰਚਾ ਬਾਹਲਾ ਤੇ ਆਪਣਾ ਖਰਚਾ ਆ ਗਿਆ ਬਹੁਤ ਜ਼ਿਆਦੇ, ਰਿਸ਼ਤੇਦਾਰ ਵੀ ਬਹੁਤ ਆਈ ਗਏ, ਤੈਨੂੰ ਪਤਾ ਹੀ ਹੈ।
ਹਾਂ। ਅੱਛਾ। ਅੱਛਾ।
ਤੇ ਮਾੜਾ ਤਾਂ ਆਪਾਂ ਕੰਮ ਕਰਿਆ ਹੀ ਨਹੀਂਗਾ ਤੇ ਮਾੜੇ ਊਂ ਵੀ ਨਹੀਂ ਆਪਾਂ।
ਠੀਕ ਹੈ। ਹਾਂ। ਹਾਂ।
ਤੇ ਇਹ ਨਾ ਮੱਚੂਗੀ, ਸੜੂਗੀ, ਇਹ ਪੈਸੇ ਮੰਗੂਗੀ ਤੇ ਤੂੰ ਨਾ ਰੋਣਾ ਪੂਰਾ, ਐਕਟਿੰਗ ਕਰਨੀ ਹੈ ਪੂਰੀ, ਚੰਗਾ?
ਹਾਂ। ਹਾਂ। ਅੱਛਾ। ਚੰਗਾ।
ਤੇ ਮਗਰੋਂ ਇਹ ਮੰਗੂਗੀ ਪੈਸੇ, ਤੇ ਤੂੰ ਚੁੱਪ ਕਰਕੇ ਆ ਕੱਢ ਕੇ ਫੜਾ ਦੀ।
ਚੰਗਾ।
ਠੀਕ ਹੈ ਨਾ? ਆਪਾਂ ਐਕਟਿੰਗ ਪੂਰੀ ਘੈਂਟ ਕਰਨੀ ਹੈ।
ਠੀਕ ਹੈ।
ਇਹ ਨਾ ਹੋ ਜੇ ਕਿਤੇ ਤੂੰ ਢਿੱਲੀ ਰਹਿ ਜੇ।
ਨਾ ਨਾ, ਮੈਂ ਤਾਂ ਪੂਰੀ ਕਰ ਦੂੰ।
ਆਹ ਆਹ ਆਹ
ਹਾਂ,
ਮੈਂ ਤੈਨੂੰ ਉਧਰ ਲੱਭ ਕੇ ਆਈ ਆ ਬੇਕੂਫ।
ਪੈਸੇ ਤੂੰ ਕੱਢ ਕੇ ਫੜਾ, ਠੀਕ ਹੈ?
ਮੈਂ ਕਹਿ ਦੂੰਗੀ ਵੀ ਮੇਰੇ ਮਰਨੇ ਤੇ ਵੀ ਨਾ ਲਾਇਓ ਤੁਸੀਂ, ਤੁਹਾਡਾ ਖਰਚਾ ਫਿਰ ਤੇ ਬਾਹਲਾ ਹੋ ਗਿਆ।
ਹਾਂ, ਭੋਗ ਤੇ ਬਾਹਲਾ ਹੋ ਗਿਆ, ਠੀਕ ਹੈ ਨਾ?
ਚੰਗਾ,
ਬਸ।
ਮੈਂ ਕਹਿ ਦੂੰਗੀ ਤੇਰਾ। ਤੇ ਇਹ ਅਲਮਾਰੀ ਚ ਸਾਂਭਦੇ?
ਇਹ ਅਲਮਾਰੀ ਚ ਰੱਖ ਕੇ ਰੱਖ।
ਠੀਕ ਹੈ।
ਹਾਂ, ਆਪਾਂ ਕੱਲ ਨੂੰ ਕਰਦੇ ਆ ਇਹਦੇ ਨਾਲ ਗੱਲ।
ਠੀਕ ਹੈ।
ਠੀਕ ਹੈ।
ਤਾਂ ਐਫਡੀ ਤੜਾ ਦਿੰਦੀ ਜੇ ਤੂੰ ਨਾ ਫੜਾਉਂਦਾ। ਹੁਣ ਮੈਂ ਤਾਂ ਹੀ ਤਾਂ ਰੱਖੀ ਬੈਠੀ ਸੀਗੀ। ਤੂੰ ਅੱਜ ਮੈਂ ਕੱਢ ਕੇ ਦੇ ਤੇ ਨਾਲੇ ਤਾਂ ਮੈਂ ਚੰਗੀ ਬਣ ਗਈ, ਨਾਲ ਤੂੰ ਚੰਗਾ ਬਣ ਗਿਆ, ਨਾਲੇ ਇਹ ਸੱਚੇ ਹੋ ਗਏ ਵੀ ਸਾਨੂੰ ਖਰਚਾ ਦੇਤਾ ਬੁੜੇ ਦਾ।
ਸਾਨੂੰ ਖਰਚਾ ਦੇ। ਵਾਹ ਮੰਮੀ, ਬਹੁਤ ਤਕੜੀ ਹੈ ਤੂੰ।
ਜੇ ਲੜਕਾ ਚਾਵੇ ਤਾਂ ਉਹ ਆਪਦੀ ਮਾਂ ਤੇ ਆਪਦੀ ਘਰ ਵਾਲੀ ਦੋਵਾਂ ਨੂੰ ਖੁਸ਼ ਰੱਖ ਸਕਦਾ। ਇਹ ਵਿਆਹ ਤੋਂ ਬਾਅਦ ਜਿਹੜਾ ਸਾਰਾ ਮੈਨੇਜਮੈਂਟ ਆ, ਉਹ ਲੜਕੇ ਤੇ ਹੀ ਡਿਪੈਂਡ ਹੁੰਦਾ ਵੀ ਕਿਹਨੂੰ ਕਿਵੇਂ ਮੈਨੇਜ ਕਰਕੇ ਰੱਖਣਾ, ਕਿਹੜੀ ਗੱਲ ਕਿਹਨੂੰ ਦੱਸਣੀ ਆ, ਕਿਹੜੀ ਗੱਲ ਕਿਹਤੋਂ ਲੁਕਾਉਣੀ ਆ, ਇਹ ਸਾਰਾ ਮੁੰਡੇ ਦੇ ਸਿਰ ਤੇ ਹੁੰਦਾ। ਤੇ ਜੇ ਉਹ ਥੋੜਾ ਜਿਹਾ ਸਮਝਦਾਰੀ ਨਾਲ ਚੱਲੇ ਹਨਾ, ਤਾਂ ਜਿਹੜੀਆਂ ਘਰਾਂ 'ਚ ਸੱਸਾਂ ਨੂੰਹਾਂ ਦੀਆਂ ਰੋਜ਼ ਲੜਾਈਆਂ ਪੈਂਦੀਆਂ, ਉਹਨਾਂ ਤੋਂ ਬਚਿਆ ਜਾ ਸਕਦਾ। ਤੇ ਕਾਫੀ ਸਾਰੇ ਜਿਹੜੇ ਮੇਰੇ ਭਰਾ ਉਹ ਇਦਾਂ ਦੀ ਮੈਨੇਜਮੈਂਟ ਕਰਦੇ ਵੀ ਹੋਣਗੇ, ਕਿਹੜੇ ਕਿਹੜੇ ਆਏ ਮੈਨੇਜ ਕਰਦੇ ਆ ਹਨਾ, ਉਹ ਕਮੈਂਟ ਵੀ ਸਾਨੂੰ ਜ਼ਰੂਰ ਕਰਕੇ ਦੱਸਿਓ। ਜੇ ਸਾਡੀ ਵੀਡੀਓ 'ਚ ਕੋਈ ਕਮੀ ਲੱਗੀ, ਉਹ ਵੀ ਸਾਨੂੰ ਦੱਸਿਓ। ਅਦਰਵਾਈਜ਼ ਜਿਹਨੂੰ ਵੀਡੀਓ ਅੱਛੀ ਲੱਗੀ, ਜ਼ਰੂਰ ਸ਼ੇਅਰ ਕਰਿਓ। ਮੈਂ Veerpal Kaur Sekhon Jaito. Video share ਜ਼ਰੂਰ ਕਰਿਆ ਕਰੋ ਤਾਂ ਕਿ ਅੱਗੇ ਤੋਂ ਵੀ ਚੰਗੀਆਂ ਵੀਡੀਓ ਜਿਹੜੀਆਂ ਉਹ ਤੁਹਾਡੇ ਸਾਹਮਣੇ ਆਉਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।